ਹਾਂਜੀ ਸਰ, ਚੋਣਾਂ ਆ ਰਹੀਆਂ ਨੇ ਬਲਾਕ ਸੰਮਤੀ ਦੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ, ਕਿਸ ਤਰ੍ਹਾਂ ਦੀ ਤਿਆਰੀ ਕੀਤੀ ਜਾ ਰਹੀ ਹੈ?
ਆਮ ਆਦਮੀ ਪਾਰਟੀ ਦੇ ਵੱਲੋਂ ਪਹਿਲੀ ਵਾਰ ਜਿਹੜੀ ਆ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਔਰ ਬਲਾਕ ਸੰਮਤੀ ਦੀ ਜਿਹੜੀ ਇਲੈਕਸ਼ਨ ਹੈ ਲੜੀ ਜਾ ਰਹੀ, ਔਰ ਦਸੂਹਾ ਦੇ ਵਿੱਚ ਦੋ ਬਲਾਕ ਸੰਮਤੀਆਂ ਨੇ, ਦਸੂਹਾ ਔਰ ਤਲਵਾੜਾ, ਔਰ ਚਾਰ ਜ਼ਿਲ੍ਹਾ ਪ੍ਰੀਸ਼ਦ ਨੇ ਸਾਡੀਆਂ, ਔਰ ਸਾਰੀਆਂ ਸੀਟਾਂ ਦੇ ਉੱਤੇ ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜੇ ਕੈਂਡੀਡੇਟ ਆ ਬਹੁਤ ਜਲਦੀ ਆਪਾਂ ਡਿਕਲੇਅਰ ਕਰ ਰਹੇ ਹਾਂ। ਸਾਰੀ ਲਿਸਟ ਫਾਈਨਲ ਹੈ ਔਰ ਪੂਰੀ ਤਿਆਰੀ ਦੇ ਨਾਲ, ਪੂਰੀ ਮਿਹਨਤ ਦੇ ਨਾਲ, ਪੂਰੇ ਜੋਸ਼ ਦੇ ਨਾਲ ਪੂਰੀ ਜਿਹੜੀ ਇਲੈਕਸ਼ਨ ਹੈ ਲੜਾਂਗੇ ਔਰ ਸ਼ਾਂਤਮਈ ਤਰੀਕੇ ਦੇ ਨਾਲ ਲੋਕਾਂ ਦੇ ਕੋਲੋਂ ਜਾ ਕੇ ਆਪਣੀ ਜੇ ਵੋਟ ਦੀ ਮੰਗ ਕਰਾਂਗੇ, ਔਰ ਮੈਨੂੰ ਪੂਰੀ ਉਮੀਦ ਹੈ ਕਿ ਲੋਕ ਜਿਹੜਾ ਆਮ ਆਦਮੀ ਪਾਰਟੀ ਦਾ ਜਿਹੜਾ ਸਾਥ ਦੇਣਗੇ।
ਸਰ, ਉਮੀਦਵਾਰ ਚੁਣ ਅਹ ਚੁਣ ਲਏ ਗਏ?
ਸਾਰੀਆਂ ਬਲਾਕ ਸੰਮਤੀਆਂ ਦੇ ਔਰ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਉਮੀਦਵਾਰ ਫਾਈਨਲ ਹੋ ਚੁੱਕੇ ਆ, ਆਪਾਂ ਪਾਰਟੀ ਨੂੰ ਭੇਜ ਦਿੱਤੇ ਆ। ਆਉਂਦੇ ਦਿਨਾਂ ਦੇ ਵਿੱਚ ਲਿਸਟਾਂ ਜਿਹੜੀਆਂ ਉਹ ਡਿਕਲੇਅਰ ਹੋ ਜਾਣਗੀਆਂ ਔਰ ਉਹਨਾਂ ਦੀ ਡਿਕਲੇਰੇਸ਼ਨ ਤੋਂ ਬਾਅਦ ਹੀ ਜਿਹੜੀ ਪਾਰਟੀ ਨੇ ਨੋਮੀਨੇਸ਼ਨ ਕਰਨੀ ਹੈ ਔਰ ਜਲਦੀ ਹੀ ਜਿਹੜੀ ਇਲੈਕਸ਼ਨ ਦੀ ਸ਼ੁਰੂਆਤ ਆਪਾਂ ਕਰਨ ਜਾ ਰਹੇ ਹਾਂ।
ਸਰ, ਨਵੇਂ ਚਿਹਰਿਆਂ ਨੂੰ ਮੌਕਾ ਦਿੱਤਾ ਜਾ ਰਿਹਾ, ਮਹਿਲਾਵਾਂ ਨੂੰ ਮੌਕਾ ਜਾ ਰਿਹਾ ਇਸ ਵਾਰ ਦਿੱਤਾ ਜਾ ਰਿਹਾ?
ਮਹਿਲਾਵਾਂ ਨੂੰ ਪੰਜਾਹ ਪਰਸੈਂਟ ਜਿਹੜੀਆਂ ਮਹਿਲਾਵਾਂ ਸਾਡੀਆਂ ਭੈਣਾਂ ਜਿਹੜੀਆਂ ਇਲੈਕਸ਼ਨ ਲੜ ਰਹੀਆਂ, ਨਵੇਂ ਲੋਕ ਨੇ ਜਿਹੜੇ ਨਵੀਆਂ ਪੜ੍ਹੀਆਂ ਲਿਖੀਆਂ ਬੱਚੀਆਂ, ਪੜ੍ਹੇ ਲਿਖੇ ਨੌਜਵਾਨ, ਉਹਨਾਂ ਨੂੰ ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜਾ ਮੌਕਾ ਦਿੱਤਾ ਜਾ ਰਿਹਾ।
ਸਰ, ਕੀ ਲੋਕ ਸੋਚ ਕੇ ਵੋਟ ਪਾਉਣਗੇ? ਕਿਹੜੇ ਕੰਮ ਤੁਹਾਡੇ ਵੱਲੋਂ ਕੀਤੇ ਗਏ ਲੋਕ ਤੁਹਾਨੂੰ ਵੋਟ ਪਾਉਣਗੇ?
ਸਾਢੇ ਤਿੰਨ ਸਾਲ ਦੇ ਵਿੱਚ ਸਭ ਤੋਂ ਵੱਡਾ ਕੰਮ ਹੈ ਜਿਹੜਾ ਆਮ ਲੋਕਾਂ ਦੀ ਜਿਹੜੀ ਬਿਜਲੀ ਹੈ ਉਹ ਮਾਫ ਕੀਤੀ ਗਈ ਹੈ। ਆਮ ਆਦਮੀ ਕਲੀਨਿਕ ਲੋਕਾਂ ਦੀ ਸਹੂਲਤ ਵਾਸਤੇ ਖੋਲ੍ਹੇ ਗਏ ਆ। ਪਿੰਡਾਂ ਦੇ ਵਿੱਚ ਲਾਇਬ੍ਰੇਰੀਆਂ ਖੋਲ੍ਹੀਆਂ ਗਈਆਂ ਨੇ। ਪਿੰਡਾਂ ਦੀਆਂ ਜਿਹੜੀਆਂ ਸੜਕਾਂ ਦਾ ਬੜੇ ਮਾੜੇ ਹਾਲਾਤ ਸੀਗੇ ਲੰਬੇ ਸਮੇਂ ਤੋਂ, ਉਹ ਸੜਕਾਂ ਦਾ ਜਿਹੜਾ ਕੰਮ ਆ ਕੁਛ ਸ਼ੁਰੂ ਹੋ ਗਈਆਂ ਨੇ, ਕੁਛ ਰਹਿ ਗਈਆਂ ਨੇ, ਉਹ ਸੜਕਾਂ ਦਾ ਕੰਮ ਜਿਹੜਾ ਸ਼ੁਰੂ ਕੀਤਾ ਗਿਆ। ਸੋ ਡਿਵੈਲਪਮੈਂਟ ਦੇ ਕੰਮ ਨੇ, ਪੰਚਾਇਤ ਘਰ ਬਣਾਏ ਨੇ, ਲਾਇਬ੍ਰੇਰੀਆਂ ਬਣੀਆਂ ਨੇ ਪਿੰਡਾਂ ਦੇ ਵਿੱਚ, ਗਲੀਆਂ ਨਾਲੀਆਂ ਬਹੁਤ ਜਿਹੜੀਆਂ ਲੰਬੇ ਸਮੇਂ ਤੋਂ ਨਹੀਂ ਬਣੀਆਂ ਸੀ ਉਹਨਾਂ ਦਾ ਕੰਮ ਸ਼ੁਰੂ ਕੀਤਾ ਗਿਆ। ਡਿਵੈਲਪਮੈਂਟ ਦੇ ਜਿਹੜੇ ਕੰਮ ਨੇ ਉਹ ਪਿੰਡਾਂ ਦੇ ਵਿੱਚ ਚੱਲ ਰਹੇ ਨੇ। ਔਰ ਸਾਡੀ ਮੁੱਖ ਤੌਰ ਤੇ ਜਿਹੜੀ ਐਮ ਐਲ ਏ ਨੂੰ ਦੇਖਣਾ ਲੋਕ ਇਹ ਸੁਪਨਾ ਸਮਝਦੇ ਹੁੰਦੇ ਸੀਗੇ ਪੰਜ ਸਾਲ ਤੋਂ ਪਹਿਲਾਂ, ਉਹ ਲੋਕਾਂ ਦੇ ਵਿੱਚ ਅਸੀਂ ਹਾਜ਼ਰੀ ਆਪਣੀ ਪ੍ਰੋਪਰ ਜਿਹੜੀ ਲੋਕਾਂ ਦੇ ਵਿੱਚ ਰੱਖੀ ਹੈ, ਲੋਕਾਂ ਦੇ ਨਾਲ ਮਿਲਵਰਤਨ ਰੱਖਿਆ ਹੈ, ਉਹ ਚੀਜ਼ਾਂ ਨੂੰ ਅਸੀਂ ਲੈ ਕੇ ਲੋਕਾਂ ਦੇ ਵਿੱਚ ਜਾ ਰਹੇ ਹਾਂ। ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਗੌਰਮੈਂਟ ਦੇ ਕੰਮਾਂ ਨੂੰ ਦੇਖ ਕੇ ਜਿਹੜੀ ਵੋਟ ਹੈ ਆਮ ਆਦਮੀ ਪਾਰਟੀ ਨੂੰ ਪਾਉਣੀ ਚਾਹੀਦੀ।
ਸਰ, ਕੀ ਅਪੀਲ ਕਰਨਾ ਚਾਹੋਗੇ ਆਪਣੇ ਦਸੂਹਾ ਵਾਸੀਆਂ ਨੂੰ?
ਦੋਨੋਂ ਹੀ ਬਲਾਕ ਦੇ ਤਲਵਾੜਾ ਔਰ ਦਸੂਹਾ ਦੇ ਸਾਥੀਆਂ ਨੂੰ ਮੈਂ ਲੋਕਾਂ ਨੂੰ ਬੇਨਤੀ ਕਰਦਾ, ਇੱਕ ਮੌਕਾ ਜਿੱਦਾਂ ਤੁਸੀਂ ਮੈਨੂੰ ਦਿੱਤਾ ਸੀ, ਅਸੀਂ ਤੁਹਾਨੂੰ ਨਾਰਾਜ਼ ਨਹੀਂ ਹੋਣ ਦਿੱਤਾ, ਅਸੀਂ ਲੋਕਾਂ ਦੇ ਵਿੱਚ ਰਹੇ ਹਾਂ, ਲੋਕਾਂ ਦੇ ਕੰਮ ਕੀਤੇ ਆ ਔਰ ਬਲਾਕ ਸੰਮਤੀ ਦੇ ਵੀ ਜਿਹੜੇ ਉਮੀਦਵਾਰ ਅਸੀਂ ਤੁਹਾਨੂੰ ਦਿੱਤੇ ਆ ਬਹੁਤ ਹੀ ਵਧੀਆ ਔਰ ਚੰਗੇ ਉਮੀਦਵਾਰ ਤੁਹਾਨੂੰ ਦਿੱਤੇ ਆ। ਉਮੀਦਵਾਰ ਦੀ ਪਰਖ ਕਰਕੇ ਔਰ ਸਾਡੀ ਸਰਕਾਰ ਦੇ ਕੰਮ ਦੇਖ ਕੇ ਜਿਹੜੀ ਵੋਟ ਹੈ, ਇੱਕ ਇੱਕ ਵੋਟ ਹੈ, ਮੈਂ ਅਪੀਲ ਕਰਦਾ ਇੱਕ ਇੱਕ ਵੋਟ ਜਿਹੜੀ ਆਮ ਆਦਮੀ ਪਾਰਟੀ ਨੂੰ ਪਾਓ, ਤਾਂ ਜੋ ਪਿੰਡਾਂ ਦੀ ਜਿਹੜੀ ਡਿਵੈਲਪਮੈਂਟ ਹੈ ਕੰਟੀਨਿਊਸਲੀ ਚੱਲ ਰਹੀ ਹੈ, ਉਹਦੇ ਵਿੱਚ ਕੋਈ ਖੜੋਤ ਨਾ ਆਵੇ ਔਰ ਹੋਰ ਜਿਹੜੇ ਫੰਡ ਆ ਬਲਾਕ ਸੰਮਤੀ ਦੇ ਮੈਂਬਰ ਆਪਣੇ ਪਿੰਡਾਂ ਦੇ ਵਾਸਤੇ ਲੈ ਕੇ ਆਉਣ।